ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਫਿਰ ਦਿਖਾਈਏ ਤੁਹਾਨੂੰ ਹੋਰ ਇੱਕ ਵੀਡੀਓ ਦੇ ਵਿੱਚ ਅਮਰੀਕਾ ਓਹਾਓ। ਵੀਡੀਓ ਕਾਫੀ ਸੋਹਣੀ ਆ, ਆਲਾ ਦੁਆਲਾ ਬਹੁਤ ਵਧੀਆ, ਤੇ ਜੁੜੇ ਰਹੋ, ਸ਼ੇਅਰ ਤੇ ਸਬਸਕ੍ਰਾਈਬ ਅਤੇ ਫਾਲੋ ਜ਼ਰੂਰ ਕਰ ਲਿਓ। ਦਰਖਤ ਹਰੇ ਬਾਈ ਬੇਅੰਤ ਚਾਰੇ ਪਾਸੇ, ਖੁੱਲੀਆਂ ਡੁੱਲੀਆਂ ਸੜਕਾਂ। ਪਰ ਇੱਕ ਗੱਲ ਇੱਥੇ ਜ਼ਰੂਰ ਨੋਟ ਕੀਤੀ ਆ, ਰੋਡ ਦੇ ਨਾਲ ਦਰਖਤ ਨਹੀਂ ਹੈਗੇ, ਰੋਡਾਂ ਤੋਂ ਹਟਵੇਂ ਨੇ ਦਰਖਤ। ਜਿੰਨੇ ਵੀ ਦਰਖਤ ਨੇ ਰੋਡਾਂ ਤੋਂ ਹਟਵੇਂ ਨੇ। ਲਗਭਗ ਇਹ ਪੱਚੀ ਤੀਹ ਸਾਲ ਪਹਿਲਾਂ ਦੀ ਬਣੀ ਹੋਈ ਸੜਕ ਆ। ਇੱਕ ਪੰਜਾਹ ਪਚਵੰਜਾ ਸਾਲ ਪਹਿਲਾਂ ਦਾ ਬਣਿਆ ਹੋਇਆ ਰੋਡ ਵੀ ਤੁਹਾਨੂੰ ਦਿਖਾਵਾਂਗੇ। ਤੇ ਜਾਣੀ ਕਿ ਇਮਾਨਦਾਰੀ ਦੀ ਗੱਲ, ਆਪਣੇ ਤੁਹਾਨੂੰ ਪਤਾ ਵੀ ਪੰਜ ਸਾਲ ਬਾਅਦ ਰੋਡ ਬਣਨੇ ਹੁੰਦੇ ਆ, ਪੂਰਾ ਪੰਜ ਸਾਲ ਚੱਲਦਾ ਨਹੀਂ ਹੈਗਾ। ਲੱਕੜ ਦੇ ਖੰਭੇ ਆਹ ਤਾਂ ਸ਼ਹਿਰ ਦਾ ਏਰੀਆ ਥੋੜ੍ਹਾ ਜਿਹਾ, ਇੱਥੇ ਤਾਂ ਦੂਜੇ ਨੇ ਸਟੀਲ ਦੇ ਨੇ, ਪਰ ਆਮ ਲੱਕੜ ਦੇ ਖੰਭੇ ਨੇ ਇੱਥੇ। ਹਰੇ ਬਾਈ ਬੇਅੰਤ, ਚਾਰੇ ਪਾਸੇ ਗ੍ਰੀਨਰੀ, ਐਨ ਪੂਰਾ ਸ਼ਾਂਤਮਈ ਮਾਹੌਲ। ਕੰਮਕਾਜੀ ਸ਼ਾਂਤਮਈ ਮਾਹੌਲ। ਦੱਸਾਂਗੇ ਤੁਹਾਨੂੰ ਇੱਥੋਂ ਦੀਆਂ ਗੱਲਾਂ ਬਾਤਾਂ, ਜਿਉਂ-ਜਿਉਂ ਇੱਥੋਂ ਦੀ ਜਾਣਕਾਰੀ ਮਿਲਦੀ ਗਈ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣਾ ਜ਼ਿੰਦਗੀ ਦਾ ਤਜਰਬਾ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਵੇਂ ਮੇਰਾ ਵੀਜ਼ਾ ਲੱਗਿਆ, ਕਿੰਨਾ ਸਮਾਂ ਇੰਤਜ਼ਾਰ ਕਰਨਾ ਪਿਆ, ਕਿਹੜੀਆਂ-ਕਿਹੜੀਆਂ ਔਕੜਾਂ ਆਈਆਂ, ਹਰ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ, ਦੇਖਦੇ ਰਹੋ ਵੀਡੀਓ। ਇਸ ਤਰ੍ਹਾਂ ਘਰ ਬਣੇ ਹੋਏ ਨੇ, ਦੇਖ ਲਿਆ ਤੁਸੀਂ।
ਆਹ ਸਟਾਪ ਸਾਈਨ 'ਤੇ ਹਰੇਕ ਨੇ ਰੁਕਣਾ, ਲਾਈਟਾਂ 'ਤੇ ਤਾਂ ਰੁਕਣਾ ਹੀ ਰੁਕਣਾ, ਪਰ ਜਿੱਥੇ ਕਿਤੇ ਸਟਾਪ ਸਾਈਨ ਬਣਿਆ ਹੋਇਆ ਉੱਥੇ ਗੱਡੀ ਰੋਕਣੀ ਹੀ ਰੋਕਣੀ ਆ। ਕੇਰਾਂ ਬ੍ਰੇਕ ਮਾਰ ਕੇ ਗੱਡੀ ਨੇ ਫਿਰ ਹੀ ਤੁਰਨਾ, ਭਾਵੇਂ ਬਿਲਕੁਲ ਵੀ ਰੋਡ ਖਾਲੀ ਆ, ਭਾਵੇਂ ਕੋਈ ਰਾਤ ਦਾ ਸਮਾਂ, ਕਿਸੇ ਸਮੇਂ ਵੀ ਆ। ਇਸ ਤਰ੍ਹਾਂ ਮੱਕੀ ਦੀਆਂ ਫਸਲਾਂ ਖੜ੍ਹੀਆਂ ਨੇ। ਇਹ ਵੀਡੀਓ ਬਣਾ ਰਹੇ ਹਾਂ ਜੀ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ। ਮੱਕੀ ਦੀਆਂ ਫਸਲਾਂ, ਸੋਇਆਬੀਨ, ਐਨ ਖੁੱਲ੍ਹੇ ਡੁੱਲੇ ਖੇਤ, ਸੌ ਸੌ ਕਿੱਲਾ ਇੱਕ ਟੱਕ, ਦੋ ਦੋ ਸੌ ਕਿੱਲਿਆਂ ਦਾ ਵੀ ਟੱਕ ਹੋਊ ਕੋਈ, ਪਰ ਕੋਈ ਦਰਖਤ ਨਹੀਂ ਹੈਗਾ। ਪਰ ਇੱਥੇ ਇੱਕ ਕਾਨੂੰਨ ਆ ਵੀ ਜੇ ਕਿਸੇ ਕੋਲੇ ਸੌ ਕਿੱਲਾ ਤਾਂ ਉਹਨੇ ਆਪਦੇ ਦਸ ਕਿੱਲੇ, ਯਾਨੀ ਕਿ ਦਸ ਪਰਸੈਂਟ ਜ਼ਮੀਨ ਜੰਗਲ ਲਾਉਣਾ, ਰਿਜ਼ਰਵ ਕਰਤੀ ਉਹ ਸਰਕਾਰ ਨੇ, ਉਸ ਜੰਗਲ ਲਾਉਣਾ ਹੀ ਲਾਉਣਾ। ਅਤੇ ਇੱਥੇ ਲੱਗੇ ਵੀ ਹੋਏ ਤੁਹਾਨੂੰ ਦਿਖਦੇ ਹੋਣਗੇ ਇੱਕ ਸਾਈਡ 'ਤੇ। ਸੋ ਗੱਲਾਂ ਬਾਤਾਂ ਸੁਣਨ ਲਈ ਫਾਲੋ ਕਰ ਲਓ, ਸਬਸਕ੍ਰਾਈਬ ਕਰ ਲਓ ਅਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।